ਉਹ ਮੈਨੂੰ ਕਹਿੰਦੇ ਕਿ ਗਣੇਸ਼, ਇੱਦਾਂ ਤੂੰ ਨਾ ਇੱਦਾਂ ਕਰ, ਤੂੰ ਗੰਜਾ ਹੋ ਜਾ ਤੂੰ।
ਹੂੰ।
ਮੈਂ ਕਿਹਾ ਭਾਈ ਗੰਜਾ ਹੋ ਜਾਵਾਂ? ਮੈਂ ਕਿਹਾ ਕੀ ਕਹੀ ਜਾਂਦੇ ਭਾਈ ਤੁਸੀਂ? ਮੈਂ ਕਿਹਾ ਮੈਂ ਵਿਆਹ ਸ਼ਾਦੀ ਤੇ ਬਾਲ ਬੁਲ ਖੜੇ ਕਰਕੇ ਜਾਣ ਵਾਲਾ ਬੰਦਾ।
ਹੂੰ।
ਮੈਨੂੰ ਬਾਲਾਂ ਨਾਲ ਭਾਈ ਪਿਆਰ ਹੀ ਬੜਾ ਸੀਗਾ।
ਠੀਕ ਹੈ।
ਮੈਂ ਬਾਲ ਬਹੁਤ ਵੱਡੇ ਰੱਖਦਾ ਹੁੰਦਾ ਸੀ ਨਾ, ਮੈਂ ਕਟਾਉਂਦਾ ਨਹੀਂ ਸੀਗਾ ਜਲਦੀ। ਆਹ ਕੀ ਆ, ਉਹ ਕੀ ਆ, ਆਹ ਨਵੀਂ ਆਈਟਮ ਕੀ ਆ ਗਈ ਹੈ?
ਮਾਰਕੀਟ 'ਚ ਨਵੀਂ ਆਈਟਮ ਆ ਗਈ।
ਮਤਲਬ ਲੋਕੀ ਗਾਲਾਂ ਵੀ ਕੱਢੀ ਜਾਵੇ ਕਿ ਗੁੱਤ ਰੱਖਣ ਨਾਲ ਕਹਿੰਦਾ ਕੋਈ Kaigreen ਨਹੀਂ ਬਣ ਜਾਂਦਾ ਵਾ।
ਹਾਂ। ਹਾਂ। ਇਹ ਮੈਂ ਸਟਾਈਲ ਦੇਖ ਰਿਹਾ, ਬੜਾ ਯੂਨੀਕ ਜਿਹਾ ਹੈ ਗਣੇਸ਼। ਗੁੱਤਾਂ ਇੱਕ ਦੀ ਥਾਂ ਵੀ ਦੋ ਤੁਸੀਂ ਲਮਕਾਈਆਂ ਹੋਈਆਂ ਕੀਤੀਆਂ ਹੋਈਆਂ ਨੇ, ਹਨਾ? ਤਾਂ ਇਹ ਸਟਾਈਲ ਮਤਲਬ ਕਿੱਥੋਂ ਕਾਪੀ ਕੀਤਾ ਹੈ? ਮੈਂ ਤੁਹਾਨੂੰ Kaigreen, ਮੈਂ ਉੱਤੇ ਹੀ ਆਊਂਗਾ, ਹਨਾ?
ਮੈਨੂੰ ਲੱਗਦਾ ਤੁਹਾਨੂੰ ਸ਼ਾਇਦ
ਜਿਹੜੇ ਅਮਰੀਕਨ ਦੇ, ਅਮਰੀਕਾ ਦੇ ਬਾਡੀ ਬਿਲਡਰ ਨੇ, ਹਨਾ, ਵੱਡੇ Kaigreen, ਉਹਨਾਂ ਨੇ ਤੁਹਾਨੂੰ ਨਾਂ ਦਿੱਤਾ, ਤੁਸੀਂ ਆਪਣੇ ਨਾਂ ਪਿੱਛੇ ਵੀ ਉਹ ਲਾਇਆ?
ਤੁਸੀਂ ਮਤਲਬ ਗਣੇਸ਼ ਕੁਮਾਰ ਤੋਂ। ਨਹੀਂ ਨਹੀਂ, ਨਾ ਮੈਨੂੰ ਉਹਨਾਂ ਨੇ ਨਹੀਂ ਦਿੱਤਾ ਵਾ, ਨਾ ਮੈਨੂੰ ਪਬਲਿਕ ਨੇ ਦਿੱਤਾ ਵਾ।
ਠੀਕ ਹੈ।
ਕਿਉਂਕਿ ਮੈਂ ਨੋਟਿਸ ਕਰ ਰਿਹਾ ਵਾਂ, ਤੁਸੀਂ ਮਤਲਬ ਮੈਨੂੰ ਇੰਟਰੋਡਕਸ਼ਨ ਹੀ ਮੇਰੇ ਨਾਂ ਤੋਂ ਹੀ ਕਰ ਰਹੇ, ਜਦ ਕਿ ਇੱਦਾਂ ਕੋਈ ਕਰਦਾ ਨਹੀਂ ਹੈਗਾ।
ਹਾਂ।
ਮੇਰੀ ਇੰਟਰੋਡਕਸ਼ਨ Indian Kaigreene ਤੋਂ ਹੀ ਹੁੰਦੀ ਹੈ।
ਹਾਂ।
ਅਤੇ ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਮੇਰਾ ਰੀਅਲ ਨੇਮ ਵੀ ਪਤਾ ਵਾ।
ਹੂੰ।
ਉਹ ਤਾਂ ਚਲੋ ਤੁਹਾਨੂੰ ਇਹਨਾਂ ਨੇ ਦੱਸਿਆ ਨਾ ਜਿੱਦਾਂ ਵੀ, ਅਤੇ ਉੱਦਾਂ ਮੇਰਾ ਰੀਅਲ ਨੇਮ Indian Kaigreene ਹੀ ਹੈ। ਜੇ ਕੋਈ ਅਨਨੋਨ ਬੰਦਾ ਮੇਰੀ ਇੰਟਰਵਿਊ ਕਰੂਗਾ, ਉਹਨੂੰ ਨਾਂ ਹੀ ਨਹੀਂ ਪਤਾ, ਉਹਨੂੰ ਸਿਰਫ ਇੰਨਾ ਪਤਾ Indian Kaigreene ਆ।
ਹੂੰ।
ਅਤੇ ਤੁਸੀਂ ਮਤਲਬ ਪੁੱਛਿਆ ਨਾ ਕਿ ਇਹਦਾ ਕੀ ਰਾਜ ਆ ਜਾਂ ਜਿੱਦਾਂ ਵੀ।
ਬਿਲਕੁਲ।
ਇਹ ਭਾਈ ਅਮੈਰੀਕਾ ਦੇ Kaigreen ਹੈਗੇ ਇੱਕ ਬਾਡੀ ਬਿਲਡਰ, ਅਤੇ ਬਹੁਤ ਫੇਮਸ ਆ, ਬਹੁਤ ਨਾਮ ਆ ਉਹਨਾਂ ਦਾ। ਅਤੇ ਉਹ ਭਾਈ ਇੱਦਾਂ ਨਾ ਫਿਰ ਇੱਕ ਭਾਜੀ ਸੀਗੇ ਮੇਰੇ ਆਪਣੇ ਮੁਹੱਲੇ ਦੇ ਹੀ ਆ, ਨਹੀਂ ਮੁਹੱਲੇ ਦੇ ਨਹੀਂ, ਦੂਜੇ ਮੁਹੱਲੇ ਦੇ ਹੀ ਆ। ਉਹਨਾਂ ਦਾ ਨਾਂ ਹੈਗਾ ਆ ਗੁਰਸਿਮਰਨ ਕਲਸੀ। ਅਤੇ ਉਹਨਾਂ ਦੇ ਮੈਂ ਘਰੇ ਗਿਆ ਸੀਗਾ ਮੈਂ, ਅਤੇ ਮੇਰਾ ਭਰਾ ਵੀ ਉੱਥੇ ਸੀਗਾ, ਅਗਲੇ ਬੈਠੇ ਸੀਗਾ, ਮਤਲਬ ਮਹਿਫਲ ਮੁਹਫਲ ਲਾਈ ਸੀਗੀ ਉਹਨਾਂ ਨੇ। ਅਤੇ ਮੈਂ ਗਿਆ ਅਤੇ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ, ਉਹ ਮੈਨੂੰ ਕਹਿੰਦੇ ਕਿ ਗਣੇਸ਼ ਇੱਦਾਂ ਤੂੰ ਨਾ ਇੱਦਾਂ ਕਰ, ਤੂੰ ਗੰਜਾ ਹੋ ਜਾ ਤੂੰ।
ਹੂੰ।
ਮੈਂ ਕਿਹਾ ਭਾਈ ਗੰਜਾ ਹੋ ਜਾਵਾਂ? ਮੈਂ ਕਿਹਾ ਕੀ ਕਹੀ ਜਾਂਦੇ ਭਾਈ ਤੁਸੀਂ, ਗੰਜਾ ਹੋ ਜਾਵਾਂ?
ਹਾਂ।
ਅਤੇ ਕਹਿੰਦਾ ਤੂੰ ਗੰਜਾ ਹੋ ਜਾ ਅਤੇ ਇੱਥੇ ਨਾ ਤੂੰ ਇੰਨੇ ਕੁ ਬਾਲ ਛੱਡ ਦੇ, ਤੂੰ ਬਾਲ ਵਧਾ ਤੂੰ, ਅਤੇ Kaigreen ਦਾ ਜਿਹੜੇ ਗੁੱਤ ਆ ਨਾ, ਤੂੰ ਉਹ ਰੱਖ ਤੂੰ ਲੁੱਕ।
ਹੂੰ। ਅੱਛਾ।
ਹਾਂ, ਮੈਂ ਕਿਹਾ ਭਾਈ ਆਹ ਕੀ ਕਹੀ ਜਾ ਰਹੇ, ਮੈਨੂੰ ਤੁਹਾਡੀ ਗੱਲ ਹੀ ਨਹੀਂ ਸਮਝ ਲੱਗਣ ਦੀ। ਗੰਜਾ ਹੋ ਜਾਵਾਂ, ਗੁੱਤ ਰੱਖ ਲਵਾਂ, ਕੀ ਕਹਿਣ ਦੇ, ਮੈਨੂੰ ਤੁਹਾਡੀ ਸਮਝ ਨਹੀਂ ਲੱਗਣ ਦੀ। ਕਹਿੰਦਾ ਨਹੀਂ, ਤੂੰ ਗੱਲ ਮੰਨ, ਤੂੰ ਕਰਕੇ ਦੇਖ ਇੱਕ ਵਾਰੀ, ਦੇਖੀ Kaigreen ਵੀ ਤੈਨੂੰ ਕਹਿੰਦਾ ਲਾਈਕ ਕਰੂਗਾ, ਫੋਲੋ ਕਰੂਗਾ ਤੈਨੂੰ।
ਹੂੰ।
ਉਦੋਂ ਭਾਈ ਉਹ ਅਜੀਬ ਜਿਹੀਆਂ ਗੱਲਾਂ ਲੱਗਣ ਡੇ ਤੇ ਮੈਂ ਕਿਹਾ ਭਾਈ ਕੀ ਕਹੀ ਜਾ ਰਹੇ?
ਹਾਂ।
ਮੈਂ ਕਿਹਾ ਮੈਂ ਵਿਆਹ ਸ਼ਾਦੀ ਤੇ ਬਾਲ ਬੁਲ ਖੜੇ ਕਰਕੇ ਜਾਣ ਵਾਲਾ ਬੰਦਾ।
ਹੂੰ।
ਮੈਨੂੰ ਬਾਲਾਂ ਨਾਲ ਭਾਈ ਪਿਆਰ ਹੀ ਬੜਾ ਸੀਗਾ।
ਠੀਕ ਹੈ।
ਮੈਂ ਬਾਲ ਬਹੁਤ ਵੱਡੇ ਰੱਖਦਾ ਹੁੰਦਾ ਸੀ ਨਾ, ਮੈਂ ਕਟਾਉਂਦਾ ਨਹੀਂ ਸੀਗਾ ਜਲਦੀ। ਅਤੇ ਕੋਈ ਇੱਦਾਂ ਦਾ ਕਹੂਗਾ ਗੰਜਾ ਹੋ ਜਾ ਤਾਂ ਇੱਕਦਮ ਅਜੀਬ ਲੱਗੂਗਾ ਨਾ।
ਹਾਂ।
ਅਤੇ ਪਹਿਲਾਂ ਮੈਂ ਇਗਨੋਰ ਮਾਰਦਾ, ਮੈਂ ਕਿਹਾ ਭਾਈ, ਮੈਂ ਕਿਹਾ ਇੱਦਾਂ, ਮੈਂ ਕਿਹਾ ਆਹ ਕੰਮ ਮੇਰੇ ਤੋਂ ਨਹੀਂ ਹੋਣੇ।
ਹਾਂ।
ਫਿਰ ਇੱਦਾਂ ਹੀ 2-3 ਦਿਨ ਇੱਦਾਂ ਹੀ ਬੀਤ ਗਏ ਅਤੇ ਇੱਦਾਂ ਕਈ ਵੇਲੇ ਹੁੰਦਾ ਨਾ ਬੰਦਾ ਇਕੱਲਾ ਹੀ ਹੁੰਦਾ ਵਾ, ਸੋਚਦਾ ਵਾ ਇੱਦਾਂ ਹੀ। ਅਤੇ ਮੈਂ ਉਹੀ ਸੋਚੀ ਜਾਵਾਂ, ਮੈਂ ਕਿਹਾ ਯਾਰ ਭਾਈ ਨੇ ਇੱਦਾਂ ਕਾਹਤੋਂ ਕਿਹਾ ਮੈਨੂੰ।
ਹੂੰ।
ਮੈਂ ਸੋਚੀ ਜਾਵਾਂ, ਮੈਂ ਕਿਹਾ ਯਾਰ ਇੱਦਾਂ ਕਾਹਤੋਂ ਕਿਹਾ ਮੈਨੂੰ, ਤੂੰ ਗੰਜਾ ਹੋ ਜਾ, ਗੁੱਤ ਰੱਖ ਲੈ ਇੱਦਾਂ, Kaigreen ਤੈਨੂੰ ਲਾਈਕ ਕਰੂਗਾ, ਤੈਨੂੰ ਆਪ ਫੋਲੋ ਕਰੂਗਾ, ਇੱਦਾਂ ਉੱਦਾਂ।
ਹੂੰ। ਹੂੰ।
ਉਹ ਅਜੀਬ ਜਿਹਾ, ਉਹ ਅਲੱਗ ਜਿਹਾ ਲੱਗਣ ਡਿਆ ਸੀਗਾ। ਅਤੇ ਮੇਰੇ ਮਨ 'ਚ ਪਤਾ ਨਹੀਂ ਕੀ ਆਇਆ, ਮੈਂ ਕਿਹਾ ਠੀਕ ਆ। ਮੈਂ ਨਾਲ ਹੀ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਠੀਕ ਆ ਭਾਜੀ, ਮੈਂ ਨਾ ਗੰਜਾ ਹੋ ਜਾਂਦਾ ਮੈਂ, ਅਤੇ ਮੈਂ ਉਨੇ ਕੁ ਬਾਲ ਛੱਡ ਦਿੰਦਾ ਮੈਂ, ਕੋਈ ਗੱਲ ਨਹੀਂ, ਮੈਂ ਕਿਹਾ ਲੁੱਕ ਰੱਖ ਲੂੰਗਾ ਮੈਂ।
ਕਹਿੰਦਾ ਠੀਕ ਆ, ਰੱਖ ਦੇ। ਮੈਂ ਗੰਜਾ ਹੋਇਆ ਮੈਂ।
ਠੀਕ ਹੈ।
ਅਤੇ ਗੰਜਾ ਹੋਇਆ, ਉਸ ਤੋਂ ਬਾਅਦ ਨਾ ਭਾਅ ਜੀ ਫਿਰ ਇਹ ਦੋ ਤਿੰਨ ਉਸ ਤੋਂ ਬਾਅਦ ਮੁੰਬਈ ਵਿੱਚ ਕੰਪੀਟੀਸ਼ਨ ਹੁੰਦਾ ਸ਼ੇਰੂ ਕਲਾਸਿਕ, ਉਹ ਬਹੁਤ ਵੱਡਾ ਪਲੇਟਫਾਰਮ ਹੈ ਇੰਡੀਆ ਵਿੱਚ, ਉੱਥੇ ਪਬਲਿਕ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ।
ਅਤੇ ਮੈਂ ਸੋਚਿਆ ਸੀਗਾ ਜੇ ਆਹ ਲੁੱਕ ਲੈ ਕੇ ਜਾਊਂਗਾ ਨਾ ਮੈਂ, ਤਾਂ ਮੈਂ ਸ਼ੇਰੂ ਕਲਾਸਿਕ ਵਿੱਚ ਹੀ ਲੈ ਕੇ ਜਾਊਂਗਾ ਮੈਂ, ਕਿਉਂਕਿ ਉੱਥੇ ਕਰਾਊਡ ਇੰਡੀਆ ਦਾ ਬਹੁਤ ਵੱਡਾ ਕੰਪੀਟੀਸ਼ਨ ਹੈ ਨਾ।
ਹੂੰ।
ਅਤੇ ਉੱਥੇ ਮੈਂ ਕਿਹਾ ਆਪਣੇ ਆਪ ਨੂੰ ਉੱਥੇ ਮੈਂ ਆਪਣੇ ਆਪ ਨੂੰ ਉੱਥੇ ਦਿਖਾਊਂਗਾ, ਮੈਂ ਆਪਣੇ ਆਪ ਨੂੰ ਜਿੱਦਾਂ ਪ੍ਰਮੋਟ ਕਰੂੰਗਾ।
ਹੂੰ।
ਅਤੇ ਮੈਂ ਕਿਹਾ ਚਲੋ ਉੱਥੇ ਮੈਂ ਕਿਹਾ ਕਰੂੰਗਾ। ਅਤੇ 2 ਕੁ ਮਹੀਨੇ ਹੋ ਗਏ ਵਾਲ ਵੂਲ ਕਟਾਏ ਸੀਗੇ, ਕਿਸੇ ਨੂੰ ਮੈਂ ਦੱਸਿਆ ਨਹੀਂ ਸੀਗਾ ਕਿ ਮੈਂ ਇੱਦਾਂ ਦਾ ਕੁਛ ਕਰਨ ਵਾਲਾ ਹਾਂ।
ਕਰਨ ਵਾਲੇ ਹੋ।
ਅਤੇ ਮੈਂ ਉਹ ਰੱਖਣ ਤੋਂ ਪਹਿਲਾਂ ਨਾ ਮੈਂ ਰੱਖ ਤਾਂ ਲਈ, ਮੈਨੂੰ ਹਾਸਾ ਜਿਹਾ ਆਈ ਜਾਂਦਾ। ਮੈਂ ਕਿਹਾ ਯਾਰ ਗੁੱਤ ਲਾਈ, ਮੈਂ ਕਿਹਾ ਗੰਜਾ ਸ਼ਕਲ ਹੀ ਇੱਕਦਮ ਵੱਖਰੀ ਜਿਹੀ ਹੋ ਗਈ।
<laughs>
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਹਾਂ। ਅਤੇ ਫਿਰ ਇੱਦਾਂ ਹੀ ਕੰਪੀਟੀਸ਼ਨ ਆਇਆ ਅਤੇ ਮੈਂ ਲੁੱਕ ਲੁੱਕ 'ਚ ਆਇਆ ਪ੍ਰੋਪਰ, ਮੈਂ ਪੂਰਾ ਦੇਖਿਆ, ਮੈਂ ਕਿਹਾ ਚੱਲ ਸਹੀ ਹੈ।
ਹਾਂ।
ਪਰ ਭਾਅ ਜੀ ਮੈਨੂੰ ਨਾ ਤੁਸੀਂ ਮੰਨੋਗੇ ਨਹੀਂ, ਜਦੋਂ ਮੈਂ ਗੁੱਤ ਰੱਖੀ ਨਾ ਮੈਂ, ਉਹ ਮੈਨੂੰ ਡਰ ਬੜਾ ਲੱਗਣ ਡਿਆ ਸੀਗਾ। ਮੈਂ ਕਿਹਾ ਯਾਰ ਕੋਈ ਲੇਡੀਜ਼ ਦੇਖ ਲੂਗਾ, ਕੋਈ ਬੰਦਾ ਦੇਖੂਗਾ, ਕੀ ਸੋਚੂਗਾ ਕਿ ਕੀ ਜਾਣ ਡਿਆ, ਕੀ ਹਿਸਾਬ ਕਿਤਾਬ ਜਿਹਾ। ਮੈਂ ਗੁੱਤ ਇੱਦਾਂ ਨਾ ਇੱਕ ਟੀ ਸ਼ਰਟ ਦੇ ਲੁਕੋ ਲੁਕੋ ਕੇ, ਇੱਦਾਂ ਟੋਪੀ ਪਾ ਪਾ ਕੇ ਕਿ ਕੋਈ ਦੇਖੇ ਨਾ, ਲੁਕੋ ਲੁਕੋ ਕੇ ਜਾਂਦਾ ਸੀਗਾ।
ਅੱਛਾ।
ਮੈਂ ਕਿਹਾ ਕਿਸੇ ਵੀ ਤਰ੍ਹਾਂ ਨਾ ਮੈਂ ਕੰਪੀਟੀਸ਼ਨ 'ਤੇ ਪਹੁੰਚ ਜਾਊਂਗਾ, ਉੱਥੇ ਦਿਖਾਊਂਗਾ ਮੈਂ। ਅਤੇ ਮੈਂ ਕਈ ਜਣਿਆਂ ਨੇ ਦੇਖ ਵੀ ਲਿਆ, ਉਹ ਹੋਰ ਹੀ ਤਰੀਕੇ ਨਾਲ ਦੇਖੀ ਜਾਣ ਮੇਰੇ ਵੱਲ।
ਹੂੰ।
ਮੈਂ ਕਿਹਾ ਵਾਹ, ਮੈਂ ਕਿਹਾ ਯਾਰ ਬੜਾ ਔਖਾ ਜਿਹਾ ਕੰਮ ਆ, ਬੜਾ ਹਿੰਮਤ ਹੀ ਭਾਈ ਹਿੰਮਤ ਹੀ ਨਾ ਪਵੇ ਕਿ ਹਾਂ ਮੈਂ ਖੋਲ੍ਹ ਕੇ ਇੱਦਾਂ ਮੈਂ ਪਬਲਿਕ 'ਚ ਘੁੰਮ ਲਵਾਂ, ਹਿੰਮਤ ਹੀ ਨਹੀਂ ਪੈਣ ਡਈ ਸੀਗੀ।
ਹੂੰ।
ਅਤੇ ਫਿਰ ਮੈਂ ਰੱਖ ਲਿਆ। ਮੈਂ ਰੱਖਣ ਤੋਂ ਪਹਿਲਾਂ ਦੋ ਹੀ ਚੀਜ਼ਾਂ ਦਿਮਾਗ 'ਚ ਰੱਖੀਆਂ ਸੀਗਾ। ਮੈਂ ਕਿਹਾ ਜੇ ਲੋਕਾਂ ਨੂੰ ਪਸੰਦ ਆਇਆ ਤਾਂ ਠੀਕ ਆ, ਨਹੀਂ ਆਇਆ ਤਾਂ ਫਿਰ ਮੈਂ ਲਾਹ ਦੂੰਗਾ, ਮੈਨੂੰ ਕਿਹੜਾ ਕੋਈ ਜ਼ਿਆਦਾ ਉਹ ਆ।
ਹੂੰ।
ਅਤੇ ਮੈਂ ਗਿਆ, ਮੈਂ ਕੰਪੀਟੀਸ਼ਨ 'ਤੇ ਗਿਆ, ਮੈਂ ਪਹਿਲੇ ਦਿਨ ਗਿਆ, ਪਹਿਲੇ ਦਿਨ ਨਾ ਪਤਾ ਨਹੀਂ ਲੱਗਣ ਡਿਆ ਸੀ ਲੋਕਾਂ ਨੂੰ ਕਿ ਮਤਲਬ ਕੀ ਹੈ ਨਾ ਹਿਸਾਬ ਕਿਤਾਬ। ਦੂਜੇ ਦਿਨ ਗਿਆ, ਦੂਜੇ ਦਿਨ ਸਾਰੇ Kaigreen Kaigreen ਕਰਨ ਲੱਗ ਪਏ। ਮੈਂ ਕਿਹਾ ਹਾਂ, ਸਾਰੇ Kaigreen ਕਹਿੰਦਾ ਉਹਦੇ Kaigreen, ਉਹਦੇ Indian Kaigreene, ਇੱਦਾਂ ਇੱਦਾਂ ਮੈਨੂੰ ਵਧੀਆ ਜਿਹਾ ਲੱਗਣ ਲੱਗ ਪਿਆ।
ਅੱਛਾ।
3 ਦਿਨ ਦਾ ਆਉਂਦਾ, ਫਿਰ ਤੀਜੇ ਦਿਨ ਥੋੜ੍ਹੇ ਜਿਹੇ ਨਾ ਲੋਕੀਆਂ ਫੋਟੋਆਂ ਵੀ ਖਿਚਾਉਣ ਲੱਗ ਪਏ ਮੇਰੇ ਨਾਲ, ਥੋੜ੍ਹੀਆਂ ਫੋਟੋਆਂ ਫੋਟੋਆਂ ਖਿਚਾਉਣ ਲੱਗ ਪਏ। ਮੈਨੂੰ ਵਧੀਆ ਜਿਹਾ ਲੱਗਣ ਲੱਗ ਪਿਆ, ਸਾਰੇ Indian Kaigreen Indian Kaigreen ਕਰਨ ਲੱਗ ਪਏ। ਅਤੇ ਉਹ ਕੰਪੀਟੀਸ਼ਨ 'ਤੇ ਨਾ ਮੈਂ ਕਾਫੀ ਸਾਰੀ ਵੀਡੀਓ ਬਣਾਈਆਂ ਮੈਂ ਆਪਣੀਆਂ ਐਕਸਰਸਾਈਜ਼ ਕਰਦਿਆਂ ਦੀਆਂ, ਲੁੱਕ ਦੀਆਂ ਦਿਖਾ ਕੇ। ਮੈਂ ਕਿਹਾ ਚੱਲ ਸੋਸ਼ਲ ਮੀਡੀਆ 'ਤੇ ਵੀ ਪਾਵਾਂਗੇ, ਦੇਖਦੇ ਕੀ ਰਿਐਕਟ ਆਉਂਦਾ। ਅਤੇ ਮੈਂ ਵੀਡੀਓ ਪਾਈਆਂ ਕਿੰਨੀਆਂ ਹੀ ਉੱਥੇ ਮੈਂ ਬਣਾਈਆਂ ਮੈਂ ਸ਼ੇਰੂ ਕਲਾਸਿਕ ਵਿੱਚ।
ਹੂੰ।
ਅਤੇ ਮੈਂ ਜਿੱਦਾਂ ਹੀ ਭਾਅ ਜੀ ਵੀਡੀਓ ਬਣਾਈਆਂ ਨਾ, ਤੁਸੀਂ ਮੰਨੋਗੇ ਪਬਲਿਕ ਨੇ ਨਾ, ਮੈਂ ਤਾਂ ਜਿੱਦਾਂ ਇੱਕ ਹੁੰਦਾ ਨੀ ਨਵਾਂ ਮਾਰਕੀਟ 'ਚ ਇੱਕ ਨਵੀਂ, ਮਤਲਬ ਕੀ ਕਹਿੰਦੇ ਆਪਣੇ ਇੱਥੇ ਐਟਮ ਕਹਿ ਦਿੰਦੇ ਜਿੱਦਾਂ ਬੜੀ ਕਿ ਨਵੀਂ, ਤੇ ਲੋਕ ਜ਼ਿਆਦਾ ਅਟਰੈਕਟ ਹੋ ਜਾਂਦੇ ਆ।
ਠੀਕ ਹੈ। ਹੂੰ। ਉਹ ਕਹਿੰਦੇ ਨੇ ਵੀ ਆਹ ਕੀ ਮਾਰਕੀਟ 'ਚ ਨਵੀਂ ਆਈਟਮ ਆ ਗਈ।
ਆਹ ਕੀ ਆ, ਉਹ ਕੀ ਆ, ਆਹ ਨਵੀਂ ਆਈਟਮ ਕੀ ਆ ਗਈ ਹੈ, ਮਤਲਬ ਲੋਕ ਗਾਲਾਂ ਵੀ ਕੱਢੀ ਜਾਵੇ ਕਿ ਗੁੱਤ ਰੱਖਣ ਨਾਲ ਕਹਿੰਦਾ ਕੋਈ Kaigreen ਨਹੀਂ ਬਣ ਜਾਂਦਾ ਵਾ, ਜਾਂ ਮਤਲਬ ਹੁਣ ਤੁਹਾਨੂੰ ਮੈਂ ਕਿੱਦਾਂ ਪੰਜਾਬੀ 'ਚ ਵਰਡਿੰਗ ਗਲਤ ਹੋ ਜਾਊਗੀ, ਇੱਦਾਂ ਇੱਦਾਂ ਦੇ ਕਮੈਂਟ ਆਏ ਕਿ ਮਤਲਬ ਆਗ ਮੇ ਹਲਕੀ ਆਗ ਮੇ ਬੁਝਾ ਹੁਆ Kaigreen, ਓਏ ਹੋਏ, ਇੱਦਾਂ ਇੱਦਾਂ ਦੇ ਕਮੈਂਟ ਆਏ।
ਹਾਂ। ਹਾਂ। <laughs> ਜਿੱਦਾਂ ਖਲੀ ਨੂੰ ਕਰਦੇ ਸੀਗੇ।
ਹਾਂ, ਉਹ ਮੈਨੂੰ ਵੀ ਇੱਦਾਂ ਉਲਟੇ ਸਿੱਧੇ ਕਰਨ ਲੱਗ ਪਏ, ਪਰ ਮੇਰੀ ਨਾ ਵੀਡੀਓ ਚੱਲਣ ਲੱਗ ਪਈਆਂ, ਲੋਕਾਂ ਤੱਕ ਮੇਰੀ ਵੀਡੀਓ ਪਹੁੰਚਣ ਲੱਗ ਪਈ।
ਹਾਂ।
ਉਸ ਤੋਂ ਬਾਅਦ ਮੈਂ ਦੀ ਤੇਰੀ ਦੀ ਕਿੰਨੇ ਕੰਪੀਟੀਸ਼ਨ ਖੇਡੀ ਗਿਆ। ਮੈਂ ਜਿੱਥੇ ਜਾਵਾਂ, ਜਿੱਥੇ ਜਾਵਾਂ, ਸਾਰੇ Indian Kaigreene, Indian Kaigreene ਕਰਨ, ਮੇਰੇ ਨਾਲ ਸਾਰੇ ਫੋਟੋਆਂ ਖਿਚਾਉਣ। ਮੈਂ ਕਿਹਾ ਵਾਹ, ਆਹ ਕੀ ਹੋਣ ਡਿਆ? ਮਤਲਬ ਅਲੱਗ ਜਿਹੀਆਂ ਚੀਜ਼ਾਂ, ਕਿਉਂਕਿ ਉਹ ਚੀਜ਼ਾਂ ਮੇਰੇ ਨਾਲ ਕਦੇ ਹੋਈਆਂ ਨਹੀਂ ਨਾ ਸੀ, ਜਿਹੜੇ ਲੁੱਕ ਰੱਖਣ ਤੋਂ ਬਾਅਦ ਹੋਣ ਲੱਗ ਪਈਆਂ। ਲੋਕ ਇੱਜ਼ਤ ਕਰਨ ਲੱਗ ਪਏ, ਫੋਟੋਆਂ ਖਿਚਾਉਣ ਲੱਗ ਪਏ, ਮਿਲਣ ਲੱਗ ਪਏ Indian Kaigreene। ਫਿਰ ਉਦੋਂ ਨਾ ਮੇਰੀ ID ਦਾ ਨਾਂ ਗਣੇਸ਼ ਬੋਡੀ ਬਿਲਡਰ ਹੀ ਸੀਗਾ ਉਦੋਂ ਤੱਕ।
ਠੀਕ ਹੈ।
ਫਿਰ ਜਦੋਂ Indian Kaigreene ਜਦੋਂ ਜ਼ਿਆਦਾ ਬੋਲਣ ਲੱਗ ਪਏ ਨਾ, ਫਿਰ ਮੈਨੂੰ ਨਾਂ ਚੇਂਜ ਕਰਨਾ ਹੀ ਪਿਆ ਫਿਰ ਮੈਨੂੰ। ਫਿਰ ਮੈਂ ਕਿਹਾ ਨਹੀਂ, ਹੁਣ Indian Kaigreene ਹੀ ਰੱਖ ਲੈਂਦੇ ਹਾਂ। ਫਿਰ Indian Kaigreene ਲੋਕਾਂ, ਮਤਲਬ ਕਹਿਣ ਦਾ ਮਤਲਬ ਮੈਂ ਆਪ ਨਹੀਂ ਰੱਖਿਆ, ਲੋਕਾਂ ਨੇ ਨਾਂ ਦਿੱਤਾ।